ਯੂਨੈਸਕੋ ਨੇ 700 ਸਾਲ ਪੁਰਾਣੇ ਮੋਇਦਮਜ਼ ਨੂੰ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਕੀਤਾ ਹੈ। ਮੋਇਦਮ ਭਾਰਤ ਦਾ ਇੱਕ ਮਹੱਤਵਪੂਰਨ ਇਤਿਹਾਸਿਕ ਅਤੇ ਸੱਭਿਆਚਾਰਕ ਸਥਾਨ ਹੈ। ਇਸ ਨੂੰ ਅਸਾਮ ਦਾ ਪਿਰਾਮਿਡ ਵੀ ਕਿਹਾ ਜਾਂਦਾ ਹੈ। ਮੋਇਦਮ ਨੂੰ ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦੁਆਰਾ 15 ਅਪ੍ਰੈਲ 2014 ਨੂੰ ਯੂਨੈਸਕੋ ਨੂੰ ਵਿਸ਼ਵ ਵਿਰਾਸਤੀ ਸਥਾਨ ਘੋਸ਼ਿਤ ਕਰਨ ਲਈ ਭੇਜਿਆ ਗਿਆ ਸੀ। ਉਸ ਸਮੇਂ ਯੂਨੈਸਕੋ ਨੇ ਇਸ ਨੂੰ ਸੰਭਾਵਿਤ ਸੂਚੀ ਵਿੱਚ ਸ਼ਾਮਿਲ ਕੀਤਾ ਸੀ। ਇਸ ਤੋਂ ਬਾਅਦ ਭਾਰਤ ਨੇ 2023 ਤੋਂ 24 ਲਈ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਕਰਨ ਲਈ ਮੋਇਦਮ ਦਾ ਨਾਮ ਦੇਸ਼ ਦੀ ਨਾਮਜ਼ਦਗੀ ਵਜੋਂ ਦਿੱਤਾ ਸੀ। ਇਸ ਤੋਂ ਬਾਅਦ ਯੂਨੈਸਕੋ ਦੀ ਜਾਂਚ ਟੀਮ ਭਾਰਤ ਆਈ ਸੀ। ਜਾਂਚ ਟੀਮ ਨੇ ਮੋਇਦਮ ਨੂੰ ਹਰੀ ਝੰਡੀ ਦਿੱਤੀ ਹੈ। ਹੁਣ ਮੋਇਦਮ ਯੂਨੈਸਕੋ ਦੀ ਵਿਸ਼ਵ ਵਿਰਾਸਤ ਸਾਈਟ ਦੀ ਸੂਚੀ ਵਿੱਚ ਸ਼ਾਮਿਲ ਹੋਣ ਵਾਲੀ ਉੱਤਰੀ ਪੂਰਬੀ ਭਾਰਤ ਦੀ ਪਹਿਲੀ ਸੱਭਿਆਚਾਰਕ ਜਾਇਦਾਦ ਬਣ ਗਈ ਹੈ। ਕਾਜੀਰੰਗਾ ਅਤੇ ਮਾਨਸ ਰਾਸ਼ਟਰੀ ਪਾਰਕਾਂ ਤੋਂ ਬਾਅਦ ਇਹ ਅਸਾਮ ਦੀ ਤੀਜੀ ਵਿਸ਼ਵ ਵਿਰਾਸਤ ਸਥਾਨ ਹੈ। ਅਸਾਮ ਦੇ ਮੁੱਖ ਮੰਤਰੀ ਹਿਮੰਤ ਵਿਸ਼ਵ ਸ਼ਰਮਾ ਨੇ ਅਸਾਮ ਦੇ ਲੋਕਾਂ ਨੂੰ ਵਧਾਈ ਦਿੱਤੀ ਹੈ। ਮੋਇਡਮ ਪਿਰਾਮਿਡਾਂ ਵਾਂਗ ਟਿੱਲੇ ਵਰਗੀ ਵਿਲੱਖਣ ਬਣਤਰ ਹਨ। ਮੋਇਦਮ ਵੋਲਟਡ ਚੈਂਬਰ ਹੁੰਦੇ ਹਨ, ਅਕਸਰ ਦੋ ਮੰਜ਼ਿਲਾ ਹੁੰਦੇ ਹਨ, ਜਿਨ੍ਹਾਂ ਵਿੱਚ ਦਾਖਲੇ ਲਈ ਇੱਕ ਤੀਰ ਵਾਲਾ ਰਸਤਾ ਹੁੰਦਾ ਹੈ। ਗੋਲਾਕਾਰ ਮਿੱਟੀ ਦੇ ਟਿੱਲਿਆਂ ਉੱਪਰ ਇੱਟਾਂ ਅਤੇ ਧਰਤੀ ਦੀਆਂ ਪਰਤਾਂ ਵਿਛਾਈਆਂ ਗਈਆਂ ਹਨ। ਇਹਨਾਂ ਦੀ ਵਰਤੋਂ ਅਹੋਮ ਰਾਜਵੰਸ਼ ਦੁਆਰਾ ਆਪਣੇ ਖਾਨਦਾਨ ਦੇ ਮੈਂਬਰਾਂ ਨੂੰ ਉਹਨਾਂ ਦੀਆਂ ਮਿਆਰੀ ਵਸਤੂਆਂ ਦੇ ਨਾਲ ਦਫਨਾਉਣ ਲਈ ਕੀਤੀ ਗਈ ਸੀ। ਪਹਿਲਾਂ ਮ੍ਰਿਤਕਾਂ ਨੂੰ ਉਹਨਾਂ ਦੇ ਨਿੱਜੀ ਸਮਾਨ ਨਾਲ ਦਫਨਾਇਆ ਜਾਂਦਾ ਸੀ, ਪਰ 18ਵੀਂ ਸਦੀ ਤੋਂ ਬਾਅਦ ਅਹੋਮ ਸ਼ਾਸਕਾਂ ਨੇ ਸੰਸਕਾਰ ਦੀ ਹਿੰਦੂ ਵਿਧੀ ਅਪਣਾਈ ਅਤੇ ਹੱਡੀਆਂ ਅਤੇ ਅਸਥੀਆਂ ਨੂੰ ਦਫਨਾਇਆ ਗਿਆ। ਚੀਨ ਤੋਂ ਆਏ ਅਹੋਮ ਰਾਜਵੰਸ਼ ਨੇ ਅਸਾਮ ਵਿੱਚ ਲਗਭਗ 600 ਸਾਲਾਂ ਤੱਕ ਰਾਜ ਕੀਤਾ। ਕਿਹਾ ਜਾਂਦਾ ਹੈ ਕਿ ਚਰੈਦੀਓ ਵਿਖੇ ਸਥਿਤ ਇਹ ਦਫਨਾਉਣ ਵਾਲੇ ਟਿੱਲੇ ਤਾਈ ਅਹੋਮ ਰਾਜਿਆਂ ਦੁਆਰਾ 13ਵੀਂ ਤੋਂ 18ਵੀਂ ਸਦੀ ਦੌਰਾਨ ਬਣਾਏ ਗਏ ਸਨ। ਇਹ ਸ਼ਾਹੀ ਮੈਦਾਨ ਅਸਾਮ ਰਾਜ ਦੇ ਚਰਾਗਾਹਾਂ ਵਿੱਚ ਹੀ ਹਨ। ਇਹ 90 ਤੋਂ ਵੱਧ ਟਿੱਬਿਆਂ ਦਾ ਘਰ ਹੈ। ਮੋਇਡਮ ਗੋਲਾਕਾਰ ਦਫਨਾਉਣ ਵਾਲੇ ਟਿੱਲੇ ਹੁੰਦੇ ਹਨ, ਜੋ ਮ੍ਰਿਤਕ ਦੀ ਸਥਿਤੀ ਤੇ ਨਿਰਭਰ ਕਰਦੇ ਹਨ ਤੇ ਆਕਾਰ ਵਿੱਚ ਵੱਖ-ਵੱਖ ਹੁੰਦੇ ਹਨ। ਇਸ ਵਿੱਚ ਇੱਕ ਚੈਂਬਰ, ਚੜ੍ਹਾਵੇ ਲਈ ਇੱਟਾਂ ਦੀ ਬਣਤਰ ਵਾਲਾ ਇੱਕ ਮਿੱਟੀ ਦਾ ਟਿੱਲਾ ਅਤੇ ਪੱਛਮੀ ਪਾਸੇ ਇੱਕ ਤੀਰਦਾਰ ਪ੍ਰਵੇਸ਼ ਦੁਆਰ ਦੇ ਨਾਲ ਇੱਕ ਅਸ਼ਟਭੁਜ ਸੀਮਾ ਦੁਆਰ ਸ਼ਾਮਲ ਹੈ। ਮੋਇਦਮ ਦੀ ਤੁਲਨਾ ਮਿਸਰ ਦੇ ਪਿਰਾਮਿਡਾਂ ਨਾਲ ਕੀਤੀ ਜਾਂਦੀ ਹੈ। ਹੁਣ ਯੂਨੈਸਕੋ ਦੀ ਵਰਲਡ ਹੈਰੀਟੇਜ ਸਾਈਟ ਦੇ ਤੌਰ ਤੇ ਚੁਣੇ ਜਾਣ ਕਰਕੇ ਇਹਨਾਂ ਨੂੰ ਪੂਰੇ ਵਿਸ਼ਵ ਵਿੱਚ ਪਹਿਚਾਣ ਮਿਲੀ ਹੈ।